ਅਸੀਂ ਤੁਹਾਡੇ ਏਰੀਆ ਦੇ ਵਿੱਚ ਅੱਜ ਕਵਰੇਜ ਵਾਸਤੇ ਆਏ ਹਾਂ ਜੀ, ਨੀਲੋਂ ਕਲਾਂ ਏਰੀਆ ਦੇ ਵਿੱਚ। ਤੁਹਾਡੇ ਤੋਂ ਅਸੀਂ ਜਾਣਨਾ ਚਾਹੁੰਦੇ ਹਾਂ ਕੋਈ ਇੱਥੋਂ ਦੀ ਪਬਲਿਕ ਦਾ ਜਿਹੜਾ ਮੁੱਦਾ ਹੋਵੇ, ਜਿਹਦੇ ਕਰਕੇ ਪਬਲਿਕ ਨੂੰ ਬਹੁਤ ਜ਼ਿਆਦਾ ਸਮੱਸਿਆਵਾਂ ਆਉਂਦੀਆਂ ਹੋਣ। ਅਸੀਂ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਜੀ ਉਸ ਮੁੱਦੇ ਬਾਰੇ। ਪਲੀਜ਼ ਸਾਡੇ ਨਾਲ ਜਾਣਕਾਰੀ ਸ਼ੇਅਰ ਕਰੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਬੋਲੋ। ਪਹਿਲਾਂ ਤੁਹਾਡੇ ਚੈਨਲ ਦਾ
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਜੀ ਅਸੀਂ ਧੰਨਵਾਦ ਕਰਦੇ ਹਾਂ।
ਸ਼ੁਕਰੀਆ ਜੀ।
ਵੀਰ ਜੀ, ਸਮੱਸਿਆ ਸਾਡੀ ਇਹ ਆ ਜੀ, ਇੱਕ ਆਹ ਸਫੈਦਾ ਬਹੁਤ ਭਾਰੀ ਆ ਜੀ, ਇਹ ਹਨੇਰੀ ਨਾਲ ਟੁੱਟ ਕੇ ਦੋ ਹੋ ਚੁੱਕੇ ਨੇ ਇਹਨਾਂ ਦੇ। ਇਹ ਹੁਣ ਇਹ ਸਫੈਦਾ ਇਹ ਦੋ ਸਫੈਦਿਆਂ ਦੀ ਸਪੋਰਟ ਦੇ ਉੱਤੇ ਹੀ ਖੜਾ। ਆਹ ਸਾਡੀਆਂ ਦੁਕਾਨਾਂ ਨੇ ਜੀ, ਗੱਡੀਆਂ ਖੜੀਆਂ ਨੇ, ਵਸਦੇ ਘਰ ਨੇ। ਇੱਕ ਇਹ ਲੰਬਾ ਬਹੁਤ ਆ ਸਫੈਦਾ, ਟੁੱਟ ਕੇ ਨੁਕਸਾਨ ਕਰ ਸਕਦਾ ਜੀ ਇਹ ਬਹੁਤ। ਵੀ ਸਾਨੂੰ ਇਹਦੀ ਇਹ ਸਮੱਸਿਆ ਜੀ।
ਵੋਲਟ ਲਾ ਤਾਰ ਉੱਤੇ
ਵੀ ਪਹਿਲਾਂ ਵੀ ਪ੍ਰਸ਼ਾਸਨ ਨੂੰ ਅਸੀਂ ਕਿਹਾ ਜੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਔਰ ਇਹ ਤਾਰਾਂ ਵੀ ਉੱਤੇ ਜਾ ਰਹੀਆਂ ਨੇ, ਇਹਨਾਂ ਦਾ ਵੀ ਨੁਕਸਾਨ ਜਾਨੀ ਦੇ ਸਕਦੀਆਂ ਨੇ ਜੀ ਇਹ।
ਅ, ਜਿਹੜੀਆਂ ਤਾਰਾਂ ਲੰਘ ਰਹੀਆਂ ਨੇ ਜੀ, ਇਹ ਵੀ ਕਾਫੀ ਅ, ਵੱਡੀ ਵੋਲਟੇਜ ਵਾਲੀਆਂ ਤਾਰਾਂ ਲੱਗਦੀਆਂ ਨੇ ਜੀ।
ਵੋਲਟੇਜ ਵਾਲੀ।
ਗਿਆਰਾਂ ਹਜ਼ਾਰ ਵੋਲਟ।
ਅ, ਦੱਸੋ ਹੋਰ ਇਸ ਮੈਟਰ ਦੇ ਬਾਰੇ ਦੱਸੋ ਵੀ ਦੁਕਾਨਦਾਰ, ਜਿਵੇਂ ਤੁਸੀਂ ਦੁਕਾਨਦਾਰ, ਤੁਹਾਨੂੰ ਤਾਂ ਸਮੱਸਿਆ ਹੈ ਹੀ ਹੈ, ਲੋਕਾਂ ਨੂੰ ਵੀ ਸਮੱਸਿਆ
ਰਾਹਗੀਰੀਆਂ ਨੂੰ ਵੀ ਤਾਂ ਲੰਘਣ ਬੰਦੇ ਦਾ ਰਾਹ
ਹਾਂਜੀ, ਰਾਹਗੀਰੀਆਂ ਨੂੰ ਵੀ ਬਹੁਤ ਸਮੱਸਿਆ ਜੀ।
ਹੈ ਹੀ ਹੈ।
ਇੱਥੇ ਖੜ ਕੇ ਦੇਖ ਕੇ ਜਾਂਦੇ ਨੇ, ਡਿੱਗ ਵੀ ਜਾਂਦਾ।
ਜਦੋਂ ਮਰਜ਼ੀ ਗਿਰ ਸਕਦਾ ਜੀ ਇਹ।
ਜਦ ਹਨੇਰੀ ਆਉਂਦੀ ਆ ਤਾਂ ਸਾਨੂੰ ਡਰ ਲੱਗਿਆ ਰਹਿੰਦਾ ਵੀ ਇਹ ਹੁਣ ਡਿੱਗਿਆ, ਇਹ ਹੁਣ ਡਿੱਗਿਆ। ਆਵਾਜ਼ ਵੀ ਕਰਦਾ ਇਹ।
ਕਈ ਵਾਰ ਪ੍ਰਸ਼ਾਸਨ ਕੋਲ ਜਾਇਆ ਜੀ।
ਕਿੰਨਾ ਸਮਾਂ ਹੋ ਚੁੱਕਿਆ ਜੀ, ਆਪਾਂ ਅਗਰ ਗੱਲ ਕਰੀਏ ਵੀ ਇਹ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ ਕਿੰਨੇ ਸਮੇਂ ਤੋਂ ਬਣੀ ਹੋਈ ਹੈ?
ਇਹਨੂੰ ਤਿੰਨ ਸਾਢੇ ਤਿੰਨ ਸਾਲ ਹੋ ਗਏ ਜੀ।
ਜਾਣੀ ਇੰਨਾ ਲੰਮਾ ਵਕਤ ਸਮਾਂ ਹੋ ਗਿਆ ਵੀ
ਪ੍ਰਸ਼ਾਸਨ ਦੇ
ਹਾਂਜੀ, ਅਖਬਾਰ 'ਚ ਵੀ ਕੇਰਾਂ ਕਢਵਾਇਆ ਸੀਗਾ ਜੀ, ਪਰ ਕੋਈ ਸੁਣਵਾਈ ਨਹੀਂ ਹੋਈ।
ਹਜੇ ਤੱਕ ਉਹ ਸਮੱਸਿਆ ਜਿਉਂ ਦੀ ਤਿਉਂ। ਹੋਰ ਤੁਸੀਂ ਕਿਹੜੇ-ਕਿਹੜੇ ਯਤਨ ਕੀਤੇ ਨੇ ਜੀ ਆਪਣੇ ਵੱਲੋਂ ਇਸ ਸਮੱਸਿਆ ਦੇ ਹੱਲ ਵਾਸਤੇ?
ਦਰਖਾਸਤ ਦਿੱਤੀ ਸੀਗੀ ਜੀ ਸਮਰਾਲੇ, ਉੱਥੇ ਵੀ ਕੋਈ ਨਹੀਂ ਆ ਕੇ, ਨਹਿਰ ਮਹਿਕ ਜੰਗਲਾਤ ਵਾਲਿਆਂ ਦੇ, ਉੱਥੇ ਕੋਈ ਸੁਣਵਾਈ ਨਹੀਂ ਆਈ, ਕੋਈ ਵੀ ਨਹੀਂ ਆ ਕੇ ਦੇਖ ਕੇ ਵੀ ਨਹੀਂ ਗਿਆ।
ਨਹਿਰ ਮਹਿਕਮੇ ਜੰਗਲਾਤ ਵਾਲਿਆਂ ਨੇ ਸਾਰਿਆਂ
ਇੱਕ ਦੋ ਗੇਰੀ ਬੰਦੇ ਆਏ ਵੀ ਨੇ, ਦੇਖਣ ਵੀ ਆਏ ਨੇ, ਪਰ ਦੇਖ ਕੇ ਚਲੇ ਜਾਂਦੇ ਨੇ, ਮੁੜ ਕੇ ਆਉਂਦੇ ਨਹੀਂਗੇ।
ਸਮੱਸਿਆ ਜਿਉਂਦੀ ਤਿਉਂ ਹੀ ਹੈ ਜੀ ਉੱਧਰ।
ਐਸਾ ਵੀ ਹੋ ਸਕਦਾ ਆਪਾਂ ਨੂੰ ਵਹਿਮ ਹੋਵੇ, ਆਪਾਂ ਵਹਿਮ ਕਰਦੇ ਹੋਈਏ, ਕਿਉਂਕਿ ਜੰਗਲਾਤ ਮਹਿਕਮੇ ਵਾਲਿਆਂ ਨੇ ਅਗਲਾ ਅਗਰ ਆ ਕੇ ਦੇਖਿਆ ਏ ਤਾਂ ਉਹਨਾਂ ਨੇ ਕੁਝ ਦੇਖ ਕੇ ਹੀ ਇਗਨੋਰ ਕੀਤਾ ਹੋਏਗਾ ਜੀ ਮੈਟਰ ਨੂੰ।
ਉਹ ਜਾਣੀ ਇਦਾਂ ਕਹਿ ਜਾਂਦੇ ਨੇ ਵੀ ਇਹ ਹਰਾ ਵੀ ਹਰਾ ਸਫੈਦਾ ਇਹ, ਇਹਦੇ ਸਫੈਦੇ ਦੇ ਆ ਦੋ ਟੁੱਟੇ ਹੋਏ ਹੋਏ ਨੇ, ਇਹ ਥੱਲੇੋਂ ਟੁੱਟਿਆ ਹੋਇਆ ਜੀ ਥੋੜਾ ਜਿਹਾ, ਜਾਣੀ ਜ਼ਿਆਦਾ ਟੁੱਟਿਆ ਹੋਇਆ ਲੱਗਿਆ ਥੋੜਾ ਜਿਹਾ ਨਾਲ ਹੋਇਆ ਜ਼ਰੂਰ ਆ, ਘੱਟ ਲੱਗਿਆ ਹੋਇਆ, ਜ਼ਿਆਦਾ ਟੁੱਟਿਆ ਹੋਇਆ।
ਜਾਣੀ ਉਹਨਾਂ ਵੱਲੋਂ ਇਹ ਦਲੀਲ ਦਿੱਤੀ ਜਾਂਦੀ ਆ ਵੀ ਹਰਾ ਦਰਖਤ ਹੈ ਵੀ ਇਸ ਕਰਕੇ ਕੋਈ ਇਹਦੀ ਪ੍ਰੋਬਲਮ ਹੈ ਨਹੀਂ।
ਪ੍ਰੋਬਲਮ ਹੈ ਨਹੀਂ ਗੀ ਜੀ ਇਹਦੀ।
ਫਿਰ ਤੁਸੀਂ ਉਹਨਾਂ ਨੂੰ ਦੱਸਣਾ।
ਆਹ ਤੁਹਾਡੇ ਸਾਹਮਣੇ ਦੇਖ ਲਓ, ਕੈਮਰਾ ਮਾਰ ਕੇ, ਉਹ ਗੱਡੀਆਂ ਖੜੀਆਂ ਨੇ।
ਦੁਕਾਨਾਂ ਗੱਡੀਆਂ ਖੜੀਆਂ, ਦੁਕਾਨਾਂ, ਰਿਹਾਇਸ਼ੀ ਮਕਾਨ।
ਰਿਹਾਇਸ਼ ਵੀ ਹੈ ਜੀ। ਹਾਂਜੀ, ਮੈਂ ਵੀਡੀਓ ਬਣਾਈ ਹੈ ਜੀ ਉਹਨਾਂ ਦੀ, ਮੈਂ
ਹਾਂ
ਹਾਂ ਜੀ, ਜਾਣੀ ਨੁਕਸਾਨ ਕਾਫੀ ਹੋ ਸਕਦਾ ਇਹਦੇ ਡਿੱਗਣ ਕਾਰਨ।
ਵਿੱਚ ਐਡ ਕਰੂੰਗਾ ਜ਼ਰੂਰ। ਆਪਾਂ ਦਿਖਾ ਵੀ ਦਿੰਨੇ ਆ ਇੱਕ ਵਾਰੀ, ਉਹ ਸਾਹਮਣੇ ਜਿਹੜੀਆਂ ਗੱਡੀਆਂ ਔਰ ਦੁਕਾਨਾਂ ਨੇ ਉਹਨਾਂ ਦੀ ਗੱਲ ਕਰਦੇ ਹਾਂ ਆਪਾਂ।
ਹਾਂ, ਉੱਦਾਂ ਵੀ ਲੰਘਦੇ ਕਰ
ਠੀਕ ਹੈ।
ਰਿਹਾਇਸ਼ ਵੀ ਆ ਜੀ।
ਰਾਹਗੀਰੀ ਵਾਲਿਆਂ ਨੂੰ ਵੀ ਔਖਾ ਜੀ। ਰਾਹਗੀਰੀ ਵੀ ਕਦੋਂ ਮਰਜ਼ੀ ਇਹ ਚਾਂਸ ਹੋ ਸਕਦਾ, ਇਹਦਾ ਕੋਈ ਵੱਡੀ ਗੱਲ ਨਹੀਂ ਹੈ, ਜਦੋਂ ਮਰਜ਼ੀ ਗਿਰ ਸਕਦਾ ਹੈ ਕੋਈ ਰਾਹਗੀਰੀ ਵਾਲੇ ਨੂੰ ਵੀ ਲੈ ਸਕਦਾ ਜੀ।
ਅ ਬਿਲਕੁਲ ਜੀ, ਬਿਲਕੁਲ।
ਹਾਂ ਜੀ।
ਗੁਰੂ ਘਰਾਂ ਅੰਦਰ ਉੱਥੇ ਕਾਫੀ ਸ਼ਰਧਾ ਨਾਲ ਸ਼ਰਧਾਲੂ ਵੀ ਆਉਂਦੇ ਨੇ, ਉਹ ਵੀ ਤਕਰੀਬਨ ਇਸ ਸਮੱਸਿਆ ਦੇ ਕਿਤੇ ਅਣਸੁਖਾਵੀਂ ਘਟਨਾ ਵਾਪਰ ਗਈ ਤਾਂ ਇਸ ਲਈ ਪ੍ਰਸ਼ਾਸਨ ਨੂੰ ਚਾਹੀਦਾ ਪਹਿਲਾਂ ਹੀ ਕਿ ਉਹਦਾ ਕੋਈ ਹੱਲ ਕਰਨਾ ਚਾਹੀਦਾ ਵਾ।
ਹਾਂ ਹਾਂ, ਸੰਗਤ ਆਉਂਦੀ ਆ।
ਗੁਰਦੀਪ ਸਿੰਘ ਜੀ, ਹੋਰ ਤੁਸੀਂ ਥੋੜਾ ਸਾਨੂੰ ਡਿਟੇਲ 'ਚ ਦੱਸੋ ਵੀ ਆਪਣੇ ਵੱਲੋਂ ਕਿੰਨੇ ਯਤਨ ਕੀਤੇ ਗਏ ਨੇ ਜੀ ਹੁਣ ਤੱਕ, ਆਪਾਂ ਕਿਹੜੇ-ਕਿਹੜੇ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਇਹ ਮੈਟਰ ਲਿਆ ਚੁੱਕੇ ਹਾਂ?
ਸਰ ਜੀ, ਦੋ ਤਿੰਨ ਗੇਰਾ ਦਰਖਾਸਤ ਦਿੱਤੀ ਆ ਜੀ, ਐਸਡੀਐਮ ਦਫ਼ਤਰ ਵੀ ਜਾ ਕੇ ਆਏ ਸੀ, ਜੰਗਲਾਤ ਮਹਿਕਮੇ ਦੇ ਵਿੱਚ ਵੀ ਜਾ ਕੇ ਆਏ ਸੀਗੇ, ਔਰ ਜਾਣੀ ਕਿ ਅਖਬਾਰ ਦੇ ਵਿੱਚ ਵੀ, ਅਜੀਤ ਅਖਬਾਰ ਦੇ ਵਿੱਚ ਵੀ ਇਹ ਖਬਰ ਲੱਗੀ ਹੋਈ ਆ ਜੀ।
ਤੇ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਤੁਸੀਂ ਜ਼ਬਾਨੀ ਕਲਾਮੀ ਤਾਂ ਨਹੀਂ ਕਿਤੇ ਗੱਲਬਾਤ ਕੀਤੀ ਹੋਈ ਸਾਰੀ ਵੀ ਆਪਾਂ ਜ਼ਬਾਨੀ ਕਲਾਮੀ ਦੱਸਿਆ ਹੋਵੇ ਜੀ?
ਨਹੀਂ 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 ਜੀ, ਇੱਥੇ ਸਾਰਿਆਂ ਦੇ ਸਾਈਨ ਹੋਏ ਹੋਏ ਨੇ ਜੀ, ਕਾਗਜ਼ ਵੀ ਹੈਗਾ, ਕਾਗਜ਼ ਜੋ ਦੇ ਕੇ ਜਾਂਦਾ ਜੰਗਲਾਤ ਮਹਿਕਮੇ ਦੇ ਵਿੱਚ, ਉਹ ਦੇਖ ਕੇ ਵੀ ਗਏ ਨੇ ਆ ਕੇ ਮੌਕਾ ਵਾਰਦਾਤ ਜੀ, ਦੇਖ ਕੇ ਵੀ ਗਏ ਨੇ ਜੀ, ਉਹ ਦਿਖਾਇਆ ਵੀ ਉਹਨਾਂ ਨੂੰ।
ਬਾਈ ਜੀ, ਇਹ ਤਾਂ ਫਿਰ ਬੜੀ ਵੱਡੀ ਇੱਕ ਸਮੱਸਿਆ ਬਣ ਗਈ ਹੈ ਜੀ। ਇਹ ਵੀ ਹੁਣ ਅਧਿਕਾਰੀਆਂ ਦੇ ਕੋਲ ਤੁਸੀਂ ਆਪਣੀ ਦਰਖਾਸਤ ਦਿੱਤੀ ਹੈ, ਉਹਨਾਂ ਨੇ ਆ ਕੇ ਮੌਕਾ ਵੇਖਿਆ ਵੀ ਹੈ ਤੇ ਹੱਲ ਕੋਈ ਕੀਤਾ ਨਹੀਂ ਹੈ ਹਜੇ ਤੱਕ। ਕੀ ਜਵਾਬ ਕੀ ਦਿੱਤਾ ਸੀ ਉਹਨਾਂ ਨੇ ਜਦੋਂ ਆ ਕੇ ਦੇਖਿਆ ਸੀ ਜੀ ਮੌਕਾ?
ਸਰ ਜੀ, ਉਹ ਜਾਣੀ ਇਹਨੂੰ ਸਫੈਦੇ ਨੂੰ ਹਰਾ ਕਹਿ ਕੇ ਦੇਖ ਕੇ ਚਲੇ ਜਾਂਦੇ ਨੇ ਵੀ ਹਰਾ ਸਫੈਦਾ ਵੀ ਜਾਂ ਸੁੱਕ ਜੂਗਾ ਵੀ ਜਦ ਵੱਢ ਦਾਂਗੇ, ਜਾਨੂੰ ਇੱਥੇ ਕੋਈ ਨਾ ਕੋਈ ਨੁਕਸਾਨ ਹੋ ਜਾਊਗਾ ਜੀ।
ਜਾਨੂੰ ਕੋਈ ਮੌਕਾ ਆ ਜਾਣੀ
ਆਹ ਬਿਜਲੀਆਂ ਦੇ ਤਾਰਾਂ ਜਾਂਦੀਆਂ ਨੇ ਕੋਲ ਦੀ ਉੱਤੇ ਜੀ।
ਗਿਆਰਾਂ ਹਜ਼ਾਰ ਵੋਲਟ ਜਾਂਦੀ ਆ।
ਪਹਿਲਾਂ ਟਰਾਂਸਫਾਰਮ ਵੀ ਡਿੱਗ ਗਿਆ ਸੀ।
ਬਿਲਕੁਲ ਜੀ ਬਿਲਕੁਲ। ਦੱਸੋ, ਹੋਰ ਦੱਸੋ ਜੀ ਇਹਦੇ ਬਾਰੇ ਥੋੜਾ ਜਿਹਾ।
ਹਾਂ, ਪਹਿਲਾਂ
ਹਾਂ ਹਾਂ,
ਜਾਣੀ ਨੁਕਸਾਨ ਤਾਂ ਸਰ ਸਾਡਾ ਹੋਣਾ ਜੀ।
ਟਰਾਂਸਫਾਰਮਰ ਜਾਂ ਰਾਹਗੀਰੀ ਲੰਘਦੇ ਨੇ
ਅਧਿਕਾਰੀ ਤਾਂ ਦੇਖ ਕੇ ਚਲੇ ਜਾਂਦੇ ਨੇ, ਗੇੜਾ ਮਾਰ ਕੇ ਉਹ ਦੇਖ ਕੇ ਚਲੇ ਜਾਂਦੇ ਨੇ, ਹਰਾ ਕਹਿ ਕੇ ਲੰਘ ਜਾਂਦੇ ਨੇ।
ਮੇਰਾ ਖਿਆਲ ਚਾਰ ਸਾਲ ਹੋ ਗਏ ਕਹਿੰਦੇ ਨੂੰ।
ਜੋ ਜਿਨ੍ਹਾਂ ਦਾ ਨੁਕਸਾਨ ਹੋਣਾ, ਡਰ ਤਾਂ ਉਹਨਾਂ ਨੂੰ ਲੱਗਿਆ ਹੋਇਆ ਸਰ।
ਜਾਂ ਰਾਹਗੀਰੀ ਕਿਸੇ ਦੀ ਮੌਤ ਹੋ ਜੂ ਜਾਂ ਉੱਤੇ ਗਿਰੂਗਾ, ਨੁਕਸਾਨ ਵੱਡਾ ਹੋਰ ਦਾ ਸਾਰਾ।
ਤੁਸੀਂ ਨਹੀਂ, ਜਦੋਂ ਆਪਣੇ ਕੋਲ ਅਧਿਕਾ ਜਦੋਂ ਆਪਾਂ ਅਧਿਕਾਰੀਆਂ ਨੂੰ ਦੱਸਿਆ ਜੀ ਤੇ ਅਧਿਕਾਰੀਆਂ ਨੇ ਆ ਕੇ ਦੇਖਿਆ ਵੀ ਆ ਮੌਕਾ ਤੇ ਨਹੀਂ ਕੋਈ ਜਵਾਬ ਸਹੀ ਤਸੱਲੀ ਬਖਸ਼, ਤੁਸੀਂ ਤੁਸੀਂ ਮੰਨਦੇ ਹੋ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਉਹਨਾਂ
ਵੱਡੀ ਘਟਨਾ ਵਾਪਰਨ ਦੀ।
ਕੋਈ ਜਵਾਬ ਨਹੀਂ।
ਨੇ?
ਨਹੀਂ,
ਨਹੀਂ ਜੀ, ਕੋਈ ਨਹੀਂ।
ਉਹ ਆ ਕੇ ਕਹਿ ਚੁੱਕੇ ਨੇ ਵੀ ਇਹ ਹਰਾ ਏ, ਤੁਸੀਂ ਆਪ ਦੇਖ ਲਓ ਵੀ ਇਹ ਹਰਾ ਏ। ਮਾਰੇ ਦੀ ਉਹ ਉੱਪਰੇ ਤੱਕ ਜਾਣੀ ਆ, ਕਿੱਥੇ ਤੱਕ ਨੁਕਸਾਨ ਹੋਣਾ।
ਸਿਰਫ ਜਾਬਤਾ ਪੂਰਾ ਕਰਕੇ ਮੁੜ ਜਾਂਦੇ ਆ।
ਵਿੱਚ ਤਾਰਾਂ ਪਈਆਂ ਆ, ਇਹ ਗੱਡੀਆਂ ਖੜੀਆਂ ਆ, ਕਿੰਨਾ ਨੁਕਸਾਨ ਹੋਣਾ।
ਔਰ ਐਸੀ ਮਕਾਨ ਹੋਏ ਨੇ।
ਹੁਣ ਆਪੇ ਦੇਖੋ, ਹੁਣ ਇਹ ਹਰਾ ਅਸੀਂ ਦੇਖਾਂਗੇ ਇਹਨੂੰ ਆਪਾਂ ਵੀ ਹਰਾ ਹੁੰਦਾ, ਬੰਦਾ ਆ ਕੇ ਦੇਖ ਜਾਂਦਾ ਇਹਨਾਂ ਨੂੰ ਵੀ ਹਰਾ ਹੋ ਗਿਆ।
ਦੁਕਾਨਾਂ ਵੀ ਢਹਿ ਸਕਦੀਆਂ ਨੇ ਜੀ ਇਹਦੇ ਵਜਨ ਦੇ ਨਾਲ।
ਨਹੀਂ ਇਹ ਤਾਂ
ਹੁਣ ਜਦੋਂ ਬਿਮਾਰ ਹੋਣੇ ਕਹਿੰਦੇ ਇੱਥੇ ਪਹਿਲਾਂ ਟਰਾਂਸਫਾਰਮ ਗਿਰ ਗਿਆ ਸੀ,
ਹਾਂ ਹਾਂ, ਪਹਿਲਾਂ ਟਰਾਂਸਫਾਰਮਰ ਇਹਦੇ
ਹਾਂ ਹਾਂ, ਆ ਡਿੱਗਿਆ
ਕਿੱਡਾ ਨੁਕਸਾਨ ਹੋਇਆ।
ਟਾਣੇ ਨਾਲ ਗਿਰਿਆ ਜੀ।
ਅਖਬਾਰ 'ਚ ਲਵਾਤੀ ਫੋਟੋ। ਹੁਣ ਦੱਸੋ ਕੀ ਕਰੀਏ ਹੁਣ ਇਹਨਾਂ ਨੂੰ?
ਨਹੀਂ ਇਹ ਤਾਂ ਗੱਲ ਬਿਲਕੁਲ ਸਹੀ ਹੈ ਵੀ ਆਪਾਂ
ਹਾਂ ਹਾਂ ਜੀ, ਅਖਬਾਰ 'ਚ ਵੀ ਕਢਾਈ ਆ।
ਆਪਾਂ ਕਹਿ ਸਕਦੇ ਹਾਂ ਵੀ ਹਰਾ ਹੈਗਾ ਦਰਖਤ, ਇਹਨੂੰ ਇਸ ਕਰਕੇ ਕੱਟਿਆ ਨਹੀਂ ਜਾ ਸਕਦਾ।
ਬਿਲਕੁਲ
ਲੇਕਿਨ ਜਦੋਂ ਇੰਨੀ ਇੰਨਾ ਜ਼ਿਆਦਾ ਟੇਢਾ ਹੀ ਹੋ ਗਿਆ ਦਰਖਤ ਵੀ ਉਹ ਤਾਂ ਫਿਰ ਆਪਣੇ ਵਜਨ ਨਾਲ ਹੀ ਗਿਰ ਜੂਗਾ ਜੀ।
ਬਿਲਕੁਲ ਜੀ ਬਿਲਕੁਲ।
ਗਿਰ ਜੂਗਾ ਜੀ।
ਹੋਰ ਜੀ ਹੁਣ ਉਹੀ ਕਹਿ ਰਿਹਾ ਵੀ ਇਹਦਾ ਹੱਲ ਕਰਾਓ ਕੋਈ ਇਹਦਾ।
ਆਹ ਨੇਰੀ ਆ ਗਈ, ਜਦੋਂ ਮਰਜ਼ੀ ਹਾਂ ਜੀ,
ਹੁਣ ਤਾਂ ਕਿਸੇ ਦਰਖਤ ਦੇ ਆਸਰੇ ਨਾਲ ਖੜਾ ਹੈ ਉਹ,
ਖੜਾ ਜੀ,
ਬਿਲਕੁਲ ਬਿਲਕੁਲ।
ਇਸ ਕਰਕੇ ਆਪਾਂ ਨੂੰ ਐਂ ਲੱਗਦਾ ਵੀ ਸਿਚੁਏਸ਼ਨ ਨਾਰਮਲ ਹੈ।
ਇਹ ਆਪਣੇ ਆਪ ਵੀ ਡਿੱਗ ਗਿਆ ਫਿਰ ਇਹ ਜ਼ਿਆਦਾ ਨੁਕਸਾਨ ਕਰੂਗਾ।
ਗੱਲ ਨਹੀਂ ਸਮਝਦੇ, ਰਸਤੇ 'ਚ ਕੋਈ ਕਿਸੇ ਦੀ ਮੌਤ ਵੀ ਹੋ ਸਕਦੀ, ਉੱਤੇ ਕੁਝ ਵੀ ਗੱਡੀ ਭੰਨੀ ਜਾ ਸਕਦੀ ਆ, ਵੱਡਾ ਹਾਦਸਾ ਹੁੰਦਾ ਸਾਰਾ।
ਕੁਝ ਵੀ ਹੋ ਸਕਦਾ, ਕੋਈ ਗੱਡੀ ਆ ਸਕਦੀ ਆ, ਕੁਝ ਵੀ ਹੋ ਸਕਦਾ, ਕੁਝ ਵੀ ਹੋ ਸਕਦਾ, ਉੱਥੇ ਬੰਦੇ ਕੰਮ ਕਰ ਸਕਦੇ ਆ ਇਹ।
ਜਵਾਕ
ਨਾਲੇ ਇੱਕ ਸਭ ਤੋਂ ਵੱਡੀ ਗੱਲ ਇਹ ਵੀ ਹੈ ਨਾ, ਜਿਹੜੀ ਆ ਬਿਜਲੀ ਦੀਆਂ ਤਾਰਾਂ ਲੰਘਦੀਆਂ ਨੇ, ਦੇਖੋ ਜਦੋਂ ਇਹਦੇ ਉੱਤੇ ਦਰਖਤ ਗਿਰੂਗਾ ਤਾਂ ਇਹ ਤਾਰਾਂ ਕਿੱਥੇ
ਬਿਲਕੁਲ,
ਇਹ ਕਾਫੀ ਦੂਰ ਤੱਕ ਨੁਕਸਾਨ
ਤੱਕ ਮਾਰ ਕਰਨਗੀਆਂ।
ਇਹ ਤਾਂ ਬਹੁਤ ਨੁਕਸਾਨ ਕਰਨਗੀਆਂ ਜੀ।
ਕਰਨਗੀਆਂ ਜੀ,
ਕੋਈ ਲੰਘਿਆ ਆਉਂਦਾ
ਇਹ ਤਾਂ ਉਹ
ਪਿੰਡ ਦੇ ਤੱਕ ਨੁਕਸਾਨ ਜਾਊਗਾ ਜੀ ਇਹ।
ਬੱਚੇ, ਹੁਣ ਡੇਰਾ ਜੀ ਨਾਲ ਗੁਰਦੁਆਰਾ ਸਾਹਿਬ ਆ, ਇੱਥੇ ਸੰਗਤ ਆਉਂਦੀ ਆ, ਕੋਈ ਸੰਗਤ ਐ ਜੀ ਗੱਲਬਾਤ ਨਾ ਹੋ ਜਾਵੇ, ਲੰਘਦੀ ਸੰਗਤ ਨੂੰ ਉਧਰੋਂ ਇਹ ਡਿੱਗ ਜਾਵੇ, ਸੰਗਤ ਨੂੰ ਵੀ ਨਾਲ ਲਊਗੀ।
ਆਪਣਾ ਪਰੇ
ਹੋਰ ਰਾਹਗੀਰੀ ਗੱਡੀ, ਕੋਈ ਗੱਡੀਆਂ ਲੰਘਦੀਆਂ ਨੇ ਇੱਥੇ, ਰੋਡ ਚੱਲਦਾ ਇਹ ਨਾਲ।
ਨਹੀਂ ਫਿਰ ਹੁਣ ਆਪਾਂ ਕੀ ਕਰਾਂਗੇ ਜੀ? ਹੁਣ ਅਧਿਕਾਰੀਆਂ ਨੇ ਤਾਂ ਤੁਹਾਨੂੰ ਜਾਣੀ ਕੋਈ ਆਪਣਾ ਜਵਾਬ ਦੇਤਾ ਵੀ ਉਹ ਤਾਂ ਮੈਨੂੰ ਲੱਗਦਾ ਵੀ ਨਹੀਂ ਤੁਹਾਡੀ ਗੌਰ।
ਉਹ ਤਾਂ ਦੇਖ ਕੇ ਚਲੇ ਗਏ ਜੀ,
ਨਹੀਂ, ਕੋਈ ਪੁਸ਼ਟੀ ਨਹੀਂ ਕਰਕੇ ਗਿਆ ਉਹਦੇ,
ਫਿਰ
ਉਹਦਾ ਦੇਖ ਕੇ ਚਾਹੇ ਉਹ।
ਉਹ ਤਾਂ ਬਸ ਦੇਖ ਕੇ ਇੱਕ ਵਾਰ ਮੁੜ ਗਏ ਜੀ, ਮੁੜ ਕੇ ਆਏ।
ਹੁਣ ਉਹ ਨੁਕਸਾਨ ਹੋ ਜਾਊਗਾ, ਫੇਰ ਆ ਕੇ ਦੇਖ ਲੈਣਗੇ ਉਹ। ਮੇਨ ਗੱਲ ਤਾਂ ਆਹੀ ਹੋ ਜਾਂਦੀ ਆ।
ਸਰਦਾਰ ਸਰ ਹਾਂਜੀ ਸਰਦਾਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਜੀ ਇਹੀ ਕਹਿੰਦੇ ਆ ਵੀ ਚਾਰ ਸਾਲ ਹੋ ਗਏ, ਜਾਨੂੰ ਅਖਬਾਰ 'ਚ ਵੀ ਕਢਾਇਆ ਸੀ ਅਸੀਂ ਟਰਾਂਸਫਾਰਮਰ ਜੇ ਮੇਰਾ ਖਿਆਲ ਸਾਲ ਹੋਇਆ ਪਿੱਛੇ ਡਿੱਗਿਆ ਨੂੰ, ਹੈਂ, ਇਹ ਆਹ ਟਾਹਣਾ ਟੁੱਟ ਕੇ ਡਿੱਗਿਆ ਸੀ।
ਹਾਂ, ਟਾਣਾ ਟੁੱਟ ਗਿਆ
ਟਾਹਣਾ ਟੁੱਟ ਕੇ ਇਹਦੇ ਹੀ ਡਿੱਗਿਆ ਸੀ ਜੀ,
ਤੇ ਫੇਰ ਵਿੱਚ ਸਾਨੂੰ ਕਹਿੰਦੇ ਜੀ ਨਹਿਰ ਮਹਿਕਮੇ ਆਪਣੇ ਜਾਇਆ ਉਹ ਦਫ਼ਤਰ, ਇਹ ਉੱਥੇ ਵੀ ਜਾ ਕੇ ਕੋਈ ਸਾਡੀ ਸੁਣਾਈ ਕਿਸੇ ਨੇ ਨਹੀਂ ਸੁਣੀ।
ਇਹਦਾ ਹੀ, ਟਾਣਾ ਟੁੱਟ ਗਿਆ।
ਜਾਣੀ ਉਦੋਂ ਵੀ ਇਹ ਦਰਖਤ ਦਾ ਸਫੈਦੇ ਦਾ ਇਸੇ ਸਫੈਦੇ ਦਾ ਟਾਹਣਾ ਡਿੱਗਿਆ ਸੀ ਜੀ
ਹਾਂ ਹਾਂ ਜੀ,
ਹਾਂ ਜੀ, ਇਹ
ਇਸੇ ਸਫੈਦੇ ਦਾ ਡਿੱਗਿਆ ਜੀ।
ਇਹਦਾ ਹੀ।
ਅਰੇ ਟਰਾਂਸਫਾਰਮ ਦੇ ਉੱਪਰ
ਹਾਂ ਹਾਂ
ਹਾਂ ਜੀ, ਆਹ ਟੁੱਟ ਗਿਆ।
ਜਿਹੜਾ ਕੋਲ ਆਪਣੇ ਖੜਾ ਹੈ ਟਰਾਂਸਫਾਰਮਰ।
ਹਾਂ ਹਾਂ ਜੀ,
ਹਾਂ,
ਤੇ ਉਦੋਂ ਫਿਰ ਤੁਸੀਂ ਦੱਸਣਾ ਸੀ ਨਾ ਵੀ ਦੇਖੋ ਪਹਿਲਾਂ ਨੁਕਸਾਨ ਇੱਕ ਵਾਰੀ ਹੋ ਚੁੱਕਾ ਹੈ।
ਅਸੀਂ ਪਹਿਲਾਂ ਵੀ ਰੌਲਾ ਪਾਇਆ ਜੀ ਵੀ ਜਾਂ ਟਰਾਂਸਫਾਰਮਰ ਦੀਆਂ ਤਾਰਾਂ ਵੀ ਆਹ ਟੁੱਟ ਗਏ, ਦੁਬਾਰੇ ਫੇਰ ਇਹ ਰੱਖ ਕੇ ਉੱਕੜੇ ਖੰਭਾ ਖੁੰਭਾ ਆਹ ਖੰਭਾ ਉਹ ਪਿਆ ਜੇ, ਇਹ ਜਿਹੜਾ ਇੱਥੇ ਗੱਡਿਆ ਹੋਇਆ ਸੀ ਪਹਿਲਾਂ।
ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਲਾਪਰਵਾਹੀ ਕੀਤੀ ਜਾ ਰਹੀ ਹੈ ਜੀ।
ਹਾਂ ਜੀ, ਲਾਪਰਵਾਹੀ ਹੈ।
ਪੂਰੀ ਲਾਪਰਵਾਹੀ ਆ ਜੀ ਇਹ।
ਨਹੀਂ ਫਿਰ ਹੁਣ ਆਪਾਂ ਕੀ ਹੱਲ ਕਰਾਂਗੇ ਜੀ, ਕਿਵੇਂ ਹੋਊਗਾ ਫਿਰ ਇਹ? ਫਿਰ ਤੁਹਾਨੂੰ ਤਾਂ ਤੁਹਾਡੀ ਤਾਂ ਹਰ ਟਾਈਮ ਤੁਹਾਨੂੰ ਤਾਂ ਇਸ ਤਰ੍ਹਾਂ ਲੱਗਦਾ ਹੋਵੇਗਾ ਵੀ ਅਹ, ਵੀ ਅੱਜ ਦਾ ਦਿਨ ਨਿਕਲ ਗਿਆ ਤਾਂ ਵਧੀਆ ਗੱਲ ਹੈ।
ਬਿਲਕੁਲ ਬਿਲਕੁਲ।
ਜਾਂ ਹਨੇਰੀ ਆਉਂਦੀ ਆ ਜੀ,
ਤੁਸੀਂ ਤਾਂ ਇਹੀ ਸੋਚ
ਹਾਂ
ਪੂਰਾ ਇਹ ਮ, ਹਵਾ ਨਾਲ ਪੂਰਾ ਜ਼ੋਰ ਦਿੱਤਾ ਪਿਆ ਹੁੰਦਾ।
ਇਹ ਤੇ ਹਨੇਰੀਆ ਤਾਂ ਵੈਸੇ ਵੀ ਹੁਣ ਦਿਨ ਉਹੋ ਜਿਹੇ ਚੱਲ ਰਹੇ ਨੇ, ਹਨੇਰੀ ਚੱਲਦੀ ਤਕਰੀਬਨ ਹਫ਼ਤੇ ਦਸ ਦਿਨ ਬਾਅਦ।
ਹਾਂ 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 ਜੀ, ਕਿਉਂ ਜਿੱਦਣ ਇਹਨੇ ਡਿੱਗਣਾ ਇਹ ਸਾਰੇ ਮਕਾਨ ਸਿੱਟੂਗਾ ਇਹ।
ਆ ਪਸ਼ੂ ਵੀ ਖੜੇ ਨੇ, ਜਿਹੜਾ ਪਸ਼ੂ ਖੜੇ ਨੇ, ਡੰਗਰ ਡੰਗਰ, ਇਹ ਨੁਕਸਾਨੇ ਜਾਣੇ ਨੇ ਸਾਰੇ।
ਗੱਡੀਆਂ ਖੜੀਆਂ ਨੇ ਕੋਲ ਜੀ, ਗੱਡੀਆਂ ਦਾ ਨੁਕਸਾਨ ਆ।
ਗੱਡੀਆਂ ਖੜੀਆਂ ਨੇ ਕੋਲ ਸਾਰੇ।
ਮੇਰੀ ਦੁਕਾਨ ਆ ਜੀ ਇਹ ਇੱਥੇ।
ਆ ਨਾਲ ਹੋਰ ਵਿਚਾਰੇ ਵੀਰ ਖੜਦੇ ਨੇ ਆਟੋ ਊਟੋ ਵਾਲੇ ਸਾਰੇ, ਇਹਨਾਂ ਦਾ ਸਾਰਿਆਂ ਦਾ ਨੁਕਸਾਨ ਹੋਣਾ ਜਦੋਂ ਗਿਰ ਗਏ।
ਤੇ ਤੁਸੀਂ ਫਿਰ ਹੁਣ ਪ੍ਰਸ਼ਾਸਨਿਕ ਜਿਹੜੇ ਉੱਚ ਅਧਿਕਾਰੀ ਨੇ ਫਿਰ ਉਹਨਾਂ ਕੋਲ ਜਾ ਕੇ ਦੇਖ ਲੈਣਾ ਸੀ ਜੀ ਇੱਕ ਵਾਰੀ।
ਸਾਰੇ ਕਿਤੇ ਜਾ ਕੇ ਦੇਖ ਲਿਆ ਜੀ, ਸਾਰੇ ਕਿਤੇ ਐਸ ਡੀ ਐਮ ਦੇ ਜਾਇਆ ਇਹ ਇਹ ਦਫ਼ਤਰ ਜੰਗਲਾਤ ਮਹਿਕਮੇ ਜਾਇਆ, ਸਾਰੇ
ਕੋਈ ਹੱਲ ਨਹੀਂ ਹੁੰਦਾ ਜੀ। ਚਾਰ ਸਾਲ ਤੁਹਾਨੂੰ ਦੱਸ ਰਿਹਾ ਵੀ ਚਾਰ ਸਾਲ ਤੋਂ ਕੋਈ ਹੱਲ
ਚਾਰ ਸਾਲ ਹੋ ਗਏ ਸਰ।
ਕੋਈ ਕੋਈ ਸੁਣਵਾਈ ਨਹੀਂ ਹੁੰਦੀ ਜੀ।
ਨਹੀਂ ਹੋ ਰਿਹਾ ਇਹਦਾ। ਫੋਟੋ ਵੀ ਕਰਾ ਲਈ ਹੈ ਜੀ ਅਖਬਾਰ 'ਚ, ਉਹ ਤੇ ਤਾਂ ਬਹੁਤ ਮੇਨ ਵੱਡਾ ਹੁੰਦਾ ਨਾ, ਸਾਰੇ ਲੋਕ ਅਖਬਾਰ ਪੜ੍ਹਦੇ ਆ, ਫਿਰ ਵੀ ਕੋਈ ਸੁਣ ਨਹੀਂ ਰਿਹਾ।
ਦੇਖੋ ਆਪਣੇ ਆਪਣੇ ਹਲਕੇ ਦੇ ਨੁਮਾਇੰਦੇ ਨੇ ਜੀ, ਐਮ ਐਲ ਏ ਸਾਹਿਬ ਵੀ ਹੋਣਗੇ, ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਜੀ ਤੁਸੀਂ ਮੈਟਰ ਇਹ?
ਸਰਪੰਚ ਸਾਹਿਬ ਕੋਲ ਵੀ ਗਏ ਸੀਗੇ।
ਹਾਂਜੀ, ਸਰਪੰਚ ਸਾਹਿਬ ਵੀ ਤੁਹਾਡੇ ਮ- ਨੁਮਾਇੰਦੇ ਨੇ ਜੀ।
ਹਾਂ
ਹਾਂ ਹਾਂ ਜੀ, ਉਹਨਾਂ ਨੇ ਵੀ ਇਹੀ ਕਿਹਾ ਸੀ ਵੀ ਤੁਸੀਂ ਅਖਬਾਰ 'ਚ ਕਢਾ ਦਿਓ, ਤੇ ਸਰਪੰਚ ਸਾਹਿਬ ਕੋਲ ਵੀ ਜਾ ਕੇ ਆਏ ਸੀ ਲੱਲਾਂ ਵਾਲੇ ਕੋਲ, ਤੇ ਉਹ ਆਏ ਆ ਵੀ ਐਂ ਕਹਿ ਦਿੰਦੇ ਨੇ ਕੋਈ ਨਹੀਂ ਜੀ, ਉਹ ਕਿਹਾ ਹੋਇਆ ਉਹ ਕਰ ਦੇਣਗੇ।
ਹਾਂਜੀ,
ਇਹ ਅਖਬਾਰ 'ਚ ਨਿਕਲ ਗਈ ਜੀ ਜਿਆਦਾ, ਹੁਣ ਐਡੇ ਵੱਡੀ ਹੋਰ ਕੀ ਆ, ਸਾਰੇ ਪ੍ਰਸ਼ਾਸਨ ਨੂੰ ਸਾਰੇ
ਜਾਣੀ ਆਪਾਂ
ਹਾਂ
ਕਿਤੇ ਖਬਰ ਚਲੇਗੀ ਵੱਡੀ ਹੁਣ।
ਅ, ਬਿਲਕੁਲ ਸਹੀ ਗੱਲ ਹੈ, ਅਖਬਾਰ 'ਚ
ਹਾਂ, ਸਾਰੇ ਕਿਤੇ
ਸਾਰੇ ਅਫਸਰ ਦੇਖਦੇ ਹੀ
ਲੱਗਣਾ।
ਜਾਂ ਅਖਬਾਰ 'ਚ ਨਿਕਲ ਗਈ, ਸਾਰਿਆਂ ਦੇ ਧਿਆਨ 'ਚ ਆ ਗਈ ਗੱਲ।
ਨੇ ਅਖਬਾਰ ਤਾਂ ਜੀ।
ਹਾਂਜੀ, ਕੋਈ ਮਾੜੀ ਮੋਟੀ ਗੱਲ ਤਾਂ ਹੁੰਦੀ ਨਹੀਂ ਅਖਬਾਰ 'ਚ, ਕਿਸੇ ਵੀ
ਸਾਰਾ ਹਾਂ ਜੀ।
ਬਿਲਕੁਲ ਬਿਲਕੁਲ ਜੀ, ਹਾਂ
ਗੱਲ ਦਾ ਮੀਡੀਆ ਦੇ ਵਿੱਚ ਆਉਣਾ, ਇਹ ਤਾਂ ਹੋ ਨਹੀਂ ਸਕਦਾ ਵੀ ਅਧਿਕਾਰੀਆਂ ਦੀ ਨਿਗਾਹ ਦੇ ਵਿੱਚ ਉਹ ਮੈਟਰ ਨਾ ਆਇਆ ਹੋਵੇ।
ਬਿਲਕੁਲ ਬਿਲਕੁਲ ਜੀ।
ਬਾਕੀ ਦੇਖ ਕੇ ਹੀ ਪਤਾ ਲੱਗਦਾ ਕਿੰਨਾ ਟੇਢਾ ਆ ਇਹਨੂੰ ਹਰਾ ਹੋਣ ਨੂੰ ਕਿੰਨਾ ਉਹ ਹੈ।
ਆਹ ਦੇਖ ਲਓ ਹਵਾ ਆਉਂਦੀ ਆ, ਦੇਖ ਲਓ ਹੁਣ ਵੀ ਡਰ ਆਪਾਂ ਨੂੰ ਇਹਦਾ, ਆਹ ਹੁਣ
ਦੇਖੋ ਕਿੱਥੇ ਦੀ ਉਹ ਹੈ ਇਹ ਤਾਂ
ਇਹ ਤਾਂ ਐਸ
ਵੀ ਡਰ ਇਹਦਾ।
ਹੁਣ ਇਹਨੇ ਵੀ ਦੱਸ ਦੇਣਗੇ ਇਹਨੂੰ ਵੀ ਕਿੱਥੇ ਆ ਇਹ।
ਐਸ ਫਾਇਦੇ ਨੇ ਰੋਕਿਆ ਹੋਇਆ ਹੈ।
ਜਾਣੀ ਆਪਾਂ ਕਹਿ ਸਕਦੇ ਆ ਵੀ ਦੂਜੇ ਸਫੈਦੇ ਨੂੰ ਵੀ ਸਿੱਟ ਸਕਦਾ ਇਹ,
ਬਿਲਕੁਲ
ਹਾਂ ਤੇ ਹਾਂ ਜੀ,
ਆਪ ਤਾਂ ਗਿਰਨਾ ਹੀ ਗਿਰਨਾ।
ਬਿਲਕੁਲ ਜੀ, ਦੂਏ ਨੂੰ ਵੀ ਲੈ ਲੈਣਾ ਨੇ ਭਾਰਾ ਬਾਬਾ ਜੀ।
ਇਹ ਦੇਖੋ ਤੁਸੀਂ ਕਹੇ ਇਹਨੂੰ ਹਰਾ ਹੋਣ ਦੀ ਵੇਟ ਕਰਾਂਗੇ ਅਸੀਂ ਭਾਈ ਵੀ ਹਰਾ ਆਊਗਾ, ਗਿਰੂਗਾ, ਫੇਰ ਉਹ ਆ ਕੇ ਚੱਕਣਗੇ।
ਇਹਨੇ ਇਹਨੂੰ ਵੀ ਲੈ ਲੈਣਾ ਨਾਲ ਨਾਲ, ਉਦੋਂ ਵੀ ਵੱਡਾ ਨੁਕਸਾਨ ਹੋਊ।
ਨਹੀਂ ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਬਹੁਤ ਉਹ ਪੱਕੀ ਗੱਲ ਆਈ ਇਹ।
ਤੇ ਜਿਹੜੀ ਆਪਾਂ ਕਹਿ ਸਕਦੇ ਆ ਵੀ ਜ਼ਿੰਮੇਵਾਰੀ ਇੱਕ ਦੂਜੇ ਦੇ ਉੱਪਰ ਸਿੱਟੀ ਜਾ ਰਹੀ ਹੈ ਜੀ ਪ੍ਰਸ਼ਾਸਨ ਵੱਲੋਂ।
ਹਾਂ ਹਾਂ ਜੀ, ਹਾਂ ਜੀ, ਹਾਂ ਜੀ।
ਅ, ਹੋਰ ਤੁਸੀਂ ਹੁਣ ਲਾਸਟ ਦੇ ਵਿੱਚ ਕੀ ਆਪਣਾ ਵਿਚਾਰ ਰੱਖਣਾ ਚਾਹੁੰਦੇ ਹੋ ਜੀ?
ਚਾਰ ਵੀਰੇ ਇਹੀ ਆ, ਹੁਣ ਇਹਦਾ ਕੋਈ ਹੱਲ ਕੀਤਾ ਜਾਵੇ।
ਅਸੀਂ ਤਾਂ ਕਹਿੰਦੇ ਆ ਵੀ ਪੰਜ ਚਾਰ ਦਿਨਾਂ ਦੇ ਵਿੱਚ ਕੋਈ ਨਾ ਕੋਈ ਇਹਨਾਂ ਇਹਦੀ ਸੁਣਾਈ ਸੁਣੀ ਜਾਵੇ ਸਾਡੀ।
ਬਾਕੀ ਇਹਦਾ ਕੋਈ ਹੱਲ ਕੀਤਾ ਜਾਵੇ। ਉਹ ਦੇਖਿਆ ਕੋਈ ਆ ਕੇ ਉਹਨਾਂ ਨੇ ਵੀ ਵੀ ਇਹ ਹਰਾ ਆ ਉਹ ਹੈ, ਹੁਣ ਕੀ ਕਰੀਏ, ਹੁਣ ਅਧਿਕਾਰੀ ਆ ਕੇ ਚਲੇ ਜਾਂਦੇ ਆ, ਪਰ ਨੁਕਸਾਨ ਤਾਂ ਬਹੁਤ ਜ਼ਿਆਦਾ ਵੱਡਾ ਨਾ ਇਹ। ਬਾਕੀ ਤੁਸੀਂ ਵੀ ਵੀਰੇ ਸਿਆਣੇ ਹੋ, ਤੁਸੀਂ ਵੀ ਦੇਖ ਲਓ ਇੱਕ ਵਾਰ ਇਹਨਾਂ ਨੂੰ ਵੀ ਕਿੱਥੇ ਵੀ ਇਹ ਸੁੱਕ ਕਿਵੇਂ ਸੁੱਕੂਗਾ, ਕਿਵੇਂ ਗਿੱਲਾ ਰਹੂਗਾ ਇਹ।
ਕਿਆ ਹੁਣ ਸਾਰਾ ਪਿੰਡ ਝੂਠ ਤਾਂ ਨਹੀਂ ਬੋਲਦਾ।
ਝੂਠ ਤਾਂ ਨਹੀਂ ਬੋਲਦਾ, ਹੁਣ ਇੱਕ ਵਾਰ ਹੋਇਆ, ਦੋ ਵਾਰ ਹੋਇਆ।
ਉਹ ਦੋ ਬੰਦੇ ਆ ਕੇ ਕਹਿ ਦਿੰਦੇ ਨੇ ਵੀ ਹਾਂ ਇਹ ਹਰਾ ਵਾ।
ਨਹੀਂ ਬਿਲਕੁਲ ਸਿਚੁਏਸ਼ਨ
ਇੱਕ ਹੋਰ ਵੀ ਗੱਲ ਆਈ ਇਹ, ਅਸੀਂ ਇਹ ਜੇ ਦਰਖਤ ਵੱਢਣ ਨਾ ਜੇ ਨੁਕਸਾਨ ਹੁੰਦਾ ਇਹਨਾਂ ਦੇ, ਅਸੀਂ ਦਸ ਦਰਖਤ ਹੋਰ ਵੀ ਲਾ ਦਾਂਗੇ, ਵੀਹ ਲਾ ਦਾਂਗੇ, ਹੋਰ ਦੱਸੋ।
ਪੰਜਾਹ
ਠੀਕ ਹੈ,
ਨਹੀਂ ਬਿਲਕੁਲ
ਲਾ ਦਾਂਗੇ।
ਹਾਂ।
ਹਾਂ।
ਬਿਲ- ਬਿਲਕੁਲ ਸਹੀ ਸਹੀ ਗੱਲ ਹੈ ਤੁਹਾਡੀ।
ਇਹਦੇ ਵੱਢਣ ਨਾਲ, ਹਾਂ। ਸਾਰਾ ਕੋਈ ਹੱਲ ਹੋਣਾ ਚਾਹੀਦਾ ਹੈ। ਇਹਦੇ ਨਾਲ ਨੁਕਸਾਨ ਪਬਲਿਕ ਦਾ ਵੱਡਾ ਨੁਕਸਾਨ।
ਬਾਕੀ ਇਹਦਾ ਕੋਈ ਹੱਲ ਕਰ ਦੋ ਬਸ, ਇਹ ਚੀਜ਼ ਦਾ ਹੱਲ ਕਰ ਦੇਣ, ਇਹ ਵਧੀਆ ਕਿਰਪਾ ਹੀ ਹੋਊਗੀ ਇਹਨਾਂ ਦੀ।
ਹਾਂ।
ਆਪਾਂ ਵੀ ਤਾਂ ਇੱਕ ਮੁਸੀਬਤ ਦੇਖ ਕੇ ਹੀ ਆਪਣੀ ਇਹ ਰਿਕੁਐਸਟ ਰੱਖ ਰਹੇ ਹਾਂ, ਨਹੀਂ ਆਪਣਾ ਕਿਹੜਾ ਕੋਈ ਦਰਖਤ ਕੱਟਣ ਦੇ ਨਾਲ ਕੋਈ ਆਪਾਂ ਕੋਈ ਜਿੱਦ ਫੜੀ ਹੋਈ ਹੈ।
ਬਿਲਕੁਲ ਬਿਲਕੁਲ।
ਆਪਾਂ ਵੀ ਸਿਚੁਏਸ਼ਨ ਦੇਖ ਕੇ ਹੀ ਆਪਣੀ ਇੱਕ ਰਿਕੁਐਸਟ ਕਰ ਰਹੇ ਹਾਂ।
ਬਿਲਕੁਲ।
ਆਪਣੇ ਇੱਥੇ ਜਿੱਦਬਾਦ
ਇਹ ਕੋਈ ਵੱਡਾ ਵੱਡਾ ਨੁਕਸਾਨ ਹੋਣ ਦਾ ਡਰ ਆ ਜੀ।
ਹੈ। ਹਾਂ ਜੀ, ਨੁਕਸਾਨ ਕਰਕੇ ਕਹਿੰਦੇ ਆ।
ਇਹਨੂੰ ਪਹਿਲਾਂ ਹੀ ਜੇ ਆਪਾਂ ਧਿਆਨ ਚ ਲਿਆਂਦਾ ਜਾਵੇ, ਇਹਨੂੰ ਇਹਦਾ ਹੱਲ ਕੀਤਾ ਜਾਵੇ ਤਾਂ ਬਾਹਲਾ ਵਧੀਆ ਜੀ। ਪ੍ਰਸ਼ਾਸਨ ਨੂੰ ਅਸੀਂ ਫੇਰ ਦੁਬਾਰਾ ਤੁਹਾਡੇ ਰਾਹੀਂ ਕਹਿੰਦੇ ਆ ਵੀ ਇਹਦਾ ਇਹਦਾ ਜਲਦੀ ਤੋਂ ਜਲਦੀ ਹੱਲ
ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਜੀ। ਹਵਾ
ਅੱਜ ਜਿੱਦਣ ਖੰਭੇ ਡਿੱਗੇ ਨੇ, ਉਦੋਂ ਵੀ ਅਸੀਂ ਕਿਹਾ ਸੀ ਵੀ ਟਰਾਂਸਫਾਰਮ ਫੇਰ ਦੁਬਾਰੇ ਡਿੱਗ ਗਿਆ, ਤਾਰਾਂ ਟੁੱਟ ਗਈਆਂ, ਵੀ ਇਹਦਾ ਪਹਿਲਾਂ ਸਫੈਦੇ ਦਾ ਕਰ ਲਓ ਇੰਤਜ਼ਾਮ। ਉਹ ਖੰਭੇ ਖੜੇ ਕਰਕੇ ਉਹ ਗਏ ਜਦ ਬਿਜਲੀ ਵਾਲੇ।
ਯਾਨੀ ਸੁਣ- ਸੁਣਵਾਈ ਉਹ ਨਹੀਂ ਕੀਤੀ ਲੋਕਾਂ ਦੀ।
ਕੋਈ ਸੁਣਵਾਈ ਨਹੀਂ ਜੀ, ਕੋਈ ਸੁਣਵਾਈ ਨਹੀਂ ਹੈਗੀ।
ਚਾਰ ਸਾਲਾਂ ਦੇ ਵਿੱਚ ਸਾਡੀ ਸੁਣਾਈ ਹੀ ਨਹੀਂ ਹੋਈ ਕੋਈ।
ਚਲੋ, ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।